ਚਾਹੁੰਦੇ ਹੋ ਜੀਵਾਤਮਾ ਕਦੇ ਅਗਿਆਨਤਾ ਦੇ ਹਨੇਰੇ ਵਿੱਚ ਨਾ ਭਟਕੇ, ਇਹਨੂੰ ਗਿਆਨ ਦਾ ਚਾਨਣ ਮਿਲ ਜਾਵੇ, ਤੇ ਇਹਦੇ ਵਾਸਤੇ ਭਾਈ ਸਤ ਸੰਗਤ ਵਿੱਚ ਆ ਕੇ ਅਕਾਲ ਪੁਰਖ waheguru, ਜੋ ਕਿ ਗੁਰੂ ਪ੍ਰਤੱਖ ਰੂਪ ਆ ਪ੍ਰਮਾਤਮਾ ਦਾ, ਇਹਨਾਂ ਦੇ ਬਚਨ ਰੂਪ ਚਰਨ ਆਪਣੇ ਹਿਰਦੇ 'ਚ ਵਸਾ ਲਓ, ਫਿਰ ਇਹ ਸਦੀਵ ਕਾਲ ਦਾ ਜਿਹੜਾ ਜੀਵਨ ਹੈ ਤੁਹਾਨੂੰ ਪ੍ਰਾਪਤ ਹੋ ਜੂ। ਤੇ ਗੁਰੂ ਤੋਂ ਦੂਰ ਜਾ ਕੇ ਮਤਾ ਜਾਣਿਓ ਵੀ ਕਿਤੇ ਸਾਡਾ ਜੀਵਨ ਫਿਰ ਇਸੇ ਤਰ੍ਹਾਂ ਚਾਨਣ ਨਾਲ ਹੋਊਗਾ ਨਾ, ਗੁਰੂ ਨੂੰ ਤੇ ਸਦਾ ਅੰਗ ਸੰਗ ਜਾਣਨਾ, ਫਿਰ ਇਹ ਅਵਸਥਾ ਬਣੀ ਰਹੂਗੀ। ਤੇ ਜੇ ਗੁਰਮੁਖੋ ਗੁਰੂ ਤੋਂ ਦੂਰੀ ਬਣਾ ਲਈ ਵੀ ਹੁਣ ਮੈਂ ਬਹੁਤ ਜਾਣਦਾ, ਫਿਰ ਇਹ ਅਵਸਥਾ ਗਵਾਚ ਜਾਣੀ ਹੈ, ਫਿਰ ਅਹੰਕਾਰ ਨੇ ਇਹਨੂੰ ਖਾ ਜਾਣਾ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਫਿਰ ਇਹ ਜਮ ਜਗਾਤੀ ਲੁੱਟ ਲੈਣਗੇ, ਅਹੰਕਾਰ ਖਾ ਜੂ ਇਹਨਾਂ ਸਾਰੇ ਕਰਮ ਧਰਮਾਂ ਨੂੰ, ਫਿਰ ਕੇਵਲ ਹੰਕਾਰ ਪੱਲੇ ਰਹਿ ਜੂ। ਇਸ ਕਰਕੇ ਅਹੰਕਾਰ ਤੋਂ ਬਚਣ ਵਾਸਤੇ ਭਾਈ ਨਿਰੰਕਾਰ ਜੀਆਂ ਨੇ ਆਪਣਾ ਜ਼ਾਹਰ ਰੂਪ, ਆਪਣੀ ਜੋਤ ਗੁਰੂ ਅੰਦਰ ਟਿਕਾ ਕੇ ਤੇ ਸਾਧ ਸੰਗਤ ਦਾ ਨਿਰਮਾਣ ਕੀਤਾ, ਤੇ ਸਾਧ ਸੰਗਤ ਵਿੱਚ ਉਹ ਆਪ ਖੁਦ ਵਸ ਰਿਹਾ ਵਾ ਗੁਰੂ ਰੂਪ ਹੋ ਕੇ। ਤੇ ਗੁਰੂ ਨੂੰ ਭਾਈ ਐਵੇਂ ਨਾ ਜਾਣੋ। ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ, ਨਾਨਕ ਸੋਧੇ ਸਿਮਰਤ ਵੇਦ ਜਿੰਨੇ ਵੀ ਧਰਮ ਗ੍ਰੰਥ ਆ ਸਾਰੇ ਘੋਖ ਤੇ, ਤੇ ਕੀ ਨਿਚੋੜ ਮਿਲਿਆ, ਤੱਤ ਕੀ ਮਿਲਿਆ? ਤੱਤ ਇਹ ਮਿਲਿਆ ਵੀ ਪਾਰ ਬ੍ਰਹਮ ਗੁਰ ਨਾਹੀ ਭੇਦ ਪ੍ਰਮਾਤਮਾ ਵਿੱਚ ਤੇ ਗੁਰੂ ਵਿੱਚ ਗੁਰਮੁਖੋ ਰੰਚਕ ਮਾਤਰ ਫਰਕ ਨਹੀਂ ਹੈ। ਫਰਕ ਸਿਰਫ ਇੰਨਾ ਕਾ, ਇੱਕ ਨਿਰਾਕਾਰ ਜਿਹਦਾ ਕੋਈ ਖਾਸ ਆਕਾਰ ਨਹੀਂ ਹੈ, ਇੱਕ ਨੇ ਆਕਾਰ ਧਾਰਨ ਕੀਤਾ ਹੋਇਆ ਜੋ ਸਾਨੂੰ ਦਰਸ਼ਨ ਦੇ ਰਿਹਾ ਹੈ।